ਜਾ ਕੇ ਜ਼ਿਆਦਤੀਆਂ ਕਰਦੇ। ਬਾਕੀ ਇਹ ਬੜਾ ਕੁਝ ਹੁੰਦਾ ਮੇਰੇ ਨਾਲ ਆ ਬੜਾ, ਲੇਕਿਨ ਮੈਂ ਗਿਆ ਨਹੀਂ, ਠੀਕ ਹੈ।
ਤੇ ਇਹ ਜਿਹੜਾ ਇਹ ਕੰਮ ਹੈ, ਦੇਖੋ, ਮੈਂ ਲੂਤ ਨੂੰ ਤਬਾਹ ਕਰ ਛੱਡਿਆ, ਇਹਦੇ ਵਿੱਚ ਤਬਾਹੀ ਹੈ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਇੱਕ ਚੜ੍ਹਦੇ ਪੰਜਾਬ ਦੇ ਭਰਾ ਦਾ ਬਹੁਤ ਵੱਡਾ ਇਨਕਸ਼ਾਫ ਆਇਆ। ਉਹਨਾਂ ਨੇ ਇੱਕ ਇੰਜ ਦੀ ਚੀਜ਼ ਸਾਨੂੰ ਦੱਸੀ ਏ ਜਿਹੜੀ ਅਸੀਂ ਸੁਣ ਕੇ ਤੇ ਅਸੀਂ ਦੇਖ ਕੇ ਸਾਡੇ ਹੋਸ਼ ਗੁੰਮ ਹੋ ਗਏ ਨੇ। ਗ੍ਰੀਸ ਦੇ ਜਿਹੜੇ ਗੋਰੇ ਨੇ, ਉਹ ਪੰਜਾਬ ਦੇ ਜਿਹੜੇ ਬੱਚੇ ਨੇ, ਮੁਸਲਮਾਨਾਂ ਦੇ ਬੱਚੇ, ਸਿੱਖਾਂ ਦੇ ਬੱਚੇ ਤੇ ਹਿੰਦੂਆਂ ਦੇ ਬੱਚਿਆਂ ਦੇ ਨਾਲ ਗਲਤ ਕੰਮ ਕਰਦੇ ਨੇ, ਗਲਤ ਕਾਰੀਆਂ ਕਰਦੇ ਨੇ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਬੁਲਾਉਂਦੇ ਨੇ, ਆਂਹਦੇ ਨੇ ਆਓ ਤੁਹਾਨੂੰ ਪੈਸੇ ਦੇਈਏ, ਉਸ ਤੋਂ ਇਲਾਵਾ ਤੁਹਾਨੂੰ ਖਾਣ ਪੀਣ ਵਾਸਤੇ ਸ਼ੈਵਾਂ ਦਿੰਦੇ ਹਾਂ, ਕੰਮ ਦਿੰਦੇ ਹਾਂ, ਪਰ ਉਹ ਕੰਮ ਨਹੀਂ ਦਿੰਦੇ ਆ, ਫਿਰ ਅੱਗੋਂ ਗਲਤ ਕੰਮ ਕਰਵਾਉਂਦੇ ਨੇ।
ਬੜਾ ਇਹ ਬੜੀ ਇਸ ਚੀਜ਼ ਦੀ ਬੜੀ ਹਿਰਸ ਹੁੰਦੀ ਏ ਇਹਨਾਂ ਦੇ। ਜਿਹੜੇ ਬੁੱਢੇ ਨੇ ਤਾਂ ਆਖਣਗੇ ਅਸੀਂ ਤੁਹਾਨੂੰ ਪੰਜਾਹ ਯੂਰੋ ਦਾਂਗੇ, ਤੁਹਾਨੂੰ ਨਾਲ ਕਾਫੇ ਪਿਆਵਾਂ, ਨਾਲ ਦੁੱਧ ਸ਼ੋਧ, ਇਹ ਲਾਲਚ ਦਿੰਦੇ ਨੇ, ਰੋਟੀ ਵੀ ਖਵਾਵਾਂਗੇ, ਸਾਰਾ ਕੁਝ ਕਰਾਂਗੇ।
ਬੱਚਿਆਂ ਨੂੰ ਲਾਲਚ ਦਿੰਦੇ ਨੇ।
ਇਹ ਕਰ ਕੁਰ ਕੇ ਜਨਾਬ ਇਹਨਾਂ ਨੂੰ ਲੈ ਜਾਂਦੇ ਨੇ, ਫਿਰ ਬਾਅਦ 'ਚ ਉਹਨਾਂ ਨੂੰ ਜਾ ਕੇ ਜ਼ਿਆਦਤੀਆਂ ਕਰਦੇ। ਬਾਕੀ ਇਹ ਬੜਾ ਕੁਝ ਹੁੰਦਾ ਮੇਰੇ ਨਾਲ ਆ ਬੜਾ, ਲੇਕਿਨ ਮੈਂ ਗਿਆ ਨਹੀਂ, ਠੀਕ ਹੈ।
ਤੇ ਇਹ ਜਿਹੜਾ ਇਹ ਕੰਮ ਹੈ, ਦੇਖੋ, ਮੈਂ ਲੂਤ ਨੂੰ ਤਬਾਹ ਕਰ ਛੱਡਿਆ, ਇਹਦੇ ਵਿੱਚ ਤਬਾਹੀ ਹੈ।
ਸਹੀ ਬਾਤ ਹੈ।
ਨਾ ਬੰਦਾ ਘਰ ਦੇ ਕਾਬਲ ਤੇ ਨਾ ਬਾਹਰ ਦੇ। ਬਿਹਤਰ ਇਹ ਆਵਣ ਇਹਤਿਆਤ ਕਰਨ, ਜਿਹੜਾ ਕੋ ਆਖਿਆ ਉਹ ਕੰਮ ਉਹਨੂੰ ਆਖਣ ਖਸਮਾਂ ਨੂੰ ਖਾ।
ਜੀ ਭਾਈ ਜੀ, ਬਾਈ ਬਿਲਕੁਲ ਹੀ ਥੋੜੇ ਜਿਹੇ ਪੈਸੇ ਦੀ ਵਜ੍ਹਾ ਤੋਂ ਬੰਦੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ। ਤੇ ਇਹਨਾਂ ਨਾਲ ਬੰਦਾ ਬਚ ਕੇ ਰਹਿਣਾ, ਆਪਣੇ ਭਰਾਵਾਂ ਕੀ ਮੈਸੇਜ ਹੈ, ਅਸੀਂ ਵੀ ਬਚ ਕੇ ਰਹਿਣਾ ਜੀ।
ਅੱਧੀ ਖਾ ਲਵੇ ਲੇਕਿਨ ਇੱਜ਼ਤ ਦੀ ਖਾ।
ਜੀ, ਇੱਜ਼ਤ ਦੀ ਖਾ ਲਓ ਕਿਉਂਕਿ।
ਇੱਕ ਟੈਕਸੀ ਵਾਲਾ, ਟੈਕਸੀ ਕਾਰ ਵਾਲਾ ਯੰਗ ਲੜਕਾ ਆਇਆ, ਕਹਿੰਦਾ ਕਿੱਥੇ ਜਾਣਾ?
ਸਹੀ
ਅਸੀਂ ਜਾਣਾ ਥੋੜਾ ਜਿਹਾ ਉੱਤੇ ਥਰਾਕੋ ਮਕਦੋਨਸ। ਕਹਿੰਦਾ ਉਹ ਤੁਹਾਨੂੰ ਲਾਹ ਦੇਣਾ। ਉਹ ਨਾਲ ਦੋਸਤ ਕਹਿੰਦਾ ਚੱਲ ਚੱਲੀਏ। ਮੈਂ ਕਿਹਾ ਨਾ, ਇਹ ਬੰਦਾ ਦੋ ਨੰਬਰ ਹੀ, ਬਚ ਕੇ ਨਹੀਂ ਦੇਤੀ।
ਸਹੀ।
ਯਾਨੀ ਕਿ ਉਸ ਬੱਚੇ ਬੰਦੇ ਦੀ ਉਮਰ ਹੋਣੀ ਹੈ ਬਾਈ ਤੇਈ ਸਾਲ।
अस्सलाम वालेकुम जी, मेरा नाम अली शेर और आप देख रहे हैं पंजाब यूरो टीवी। एक और बामकसद वीडियो लेके आपकी खिदमत में हाजिर हुए हैं। एथन शहर में हम मौजूद हैं। अमोनिया इस जगह का नाम है जो कि सेंटर है एथन का और एथन कैपिटल है यूनान का। एक बड़ा सेंसिटिव टॉपिक है जिसको लेके आज हम आपकी खिदमत में हाजिर हुए हैं। यकीनन ये आज से पहले कभी भी आपको किसी ने नहीं बताया होगा कि यहाँ पे जो हमारे पाकिस्तानी इमिग्रेंट्स आते हैं या इंडियन आते हैं या बांग्लादेश से बच्चे आते हैं जो अठारह साल से कम होते हैं या ज़्यादा होते हैं, यहाँ पे उनका मिस यूज़ किया जाता है। उनको पैसों का लालच दे के जो यहाँ के ओल्ड पर्सन हैं, ठीक है, बुज़ुर्ग हजरात हैं, वो आपको काम का लालच दे के वर्गलाएंगे। ट्रेनों और बसों में आपके साथ खड़े होंगे और आपको कहेंगे कि आप पैसे ले लें, मेरे साथ कॉफ़ी पीने चलें या मेरे पास काम है, मेरे साथ चलें। इस वीडियो को बनाने का पर्पज़ ये है, जो बच्चे हमारे कल को आएंगे या जो नौजवान यहाँ पे रहते हैं, उन्हें पता हो कि अगर वो अमोनिया आ रहे हैं या ट्रेन बस में कोई बंदा उनसे इस तरह बात कर रहा है, उन्हें नॉलेज हो इस चीज़ का कि वो किस मकसद के लिए बात कर रहा है। हम गुफ्तगू का आगाज़ करते हैं। अस्सलाम वालेकुम।
ਵਾਲੇਕੁਮ ਸਲਾਮ।
ਪਿਆਰੇ ਭਾਈ, ਕੀ ਨਾਂ ਤੁਹਾਡਾ?
ਭਾਈ ਨਾਂ ਜ਼ਾਹਿਦ।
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 ਕਿੰਨੀ ਦੇਰ ਹੋ ਗਈ ਇੱਥੇ ਗ੍ਰੀਸ ਰਹਿੰਦਿਆਂ?
ਭਾਈ ਤਕਰੀਬਨ ਤਿੰਨ ਸਾਲ ਹੋ ਗਏ ਨੇ।
ਤਿੰਨ ਸਾਲ ਹੋ ਗਏ ਨੇ।
ਜੀ ਭਾਜੀ।
ਅੱਛਾ, ਥੋੜਾ ਜਿਹਾ ਦੱਸੋ, ਜਿਹੜਾ ਸਾਡਾ ਟੌਪਿਕ ਅੱਜ ਦਾ, ਇਹਨਾਂ ਦੇ ਜਿਹੜੇ ਬਜ਼ੁਰਗ ਨੇ, ਠੀਕ ਹੈ, ਕਿਵੇਂ ਕੀ ਆਣ ਕੇ ਆਂਦੇ ਨੇ? ਤੁਹਾਡੇ ਨਾਲ ਜਿਹੜਾ ਇਨਸੀਡੈਂਟ ਹੋਇਆ, ਥੋੜਾ ਜਿਹਾ ਸ਼ੇਅਰ ਕਰੋ।
ਭਾਜੀ, ਇਹ ਆ ਕੇ ਲਾਲਚ ਦਿੰਦੇ ਨੇ, ਆਓ ਤੇ ਚਲੋ ਪਾਰਿਆ ਸ਼ਾਰਿਆ ਕਰੀਏ, ਕਾਫੇ ਸ਼ਾਫੇ ਪੀਵੀਏ ਜਰਾ, ਉੱਥੇ ਜਾਣਾ, ਬੋਲਤਾ ਮਾਰਨ ਚੱਲਨੇ ਆ, ਠੀਕ ਹੈ। ਲੈ ਕੇ ਜਾਂਦੇ ਨੇ। ਉਹ ਮਿਸ ਜਿਹੜਾ ਨਾ ਕੀ ਆਂਦੇ ਨੇ, ਉਹ ਜਿਹੜਾ ਹਾਂ, ਮਿਸਯੂਜ਼ ਕਰਦੇ ਨੇ।
ਮਿਸਯੂਜ਼ ਕਰਦੇ ਨੇ।
ਔਰ ਜਿਹੜਾ ਉਹ ਹਿਸਾਬ ਹੋਇਆ ਕੁਮੇ ਲੂ- ਅਹ ਜਿਹੜਾ ਕੌਮੇ ਲੂਤ ਤੇ ਅਜ਼ਾਬ ਆਇਆ ਸੀ, ਉਹ ਸਾਡੇ ਪਾਕਿਸਤਾਨ ਵੇਖ ਲਓ ਤੁਸੀਂ ਆ ਰਿਹਾ ਆ। ਸਾਡੇ ਪਾਕਿਸਤਾਨੀ ਯੰਗ ਜਨਰੇਸ਼ਨ ਜਿਹੜੀ ਹੈ ਭਾਜੀ, ਤੁਹਾਨੂੰ ਪਤਾ ਖੂਨ ਗਰਮ ਹੁੰਦਾ ਹੈ, ਠੀਕ ਹੈ, ਇਹ ਨਹੀਂ ਸਮਝ ਸਕਦੇ ਉਹਨਾਂ ਨੂੰ ਤੇ ਜਾਣ ਬੁੱਝ ਕੇ ਟੁਰ ਜਾਂਦੇ ਨਾਲ, ਬਾ- ਬਾਅਦ ਵਿੱਚ ਤੁਸੀਂ ਪਛਤਾਉਂਦੇ ਹੋ, ਠੀਕ ਹੈ।
ਇਹ ਹਕੀਕਤ ਗੱਲ ਏ। ਇਹ ਜੇ ਕੱਲ ਦਾ ਵਾਕਿਆ ਤੁਹਾਨੂੰ ਦੱਸਣੇ ਆ। ਪਰਸੋਂ ਚੌਥ ਮੈਂ ਕੋਸ ਤੋਂ ਆਇਆ, ਜਜ਼ੀਰੇ ਤੋਂ ਕੰਮ ਕਰਕੇ ਹੋਟਲ ਤੇ, ਤੇ ਥੀਨੇ ਜਿਉਂ ਹੀ ਆਉਂਦਾ ਗਿਆ ਨਾ, ਮੈਂ ਬੋਲਤੇ ਤੇ ਨਿਕਲ ਗਿਆ, ਸਹੀ ਹੈ। ਤੇ ਕੱਲ ਥੀ ਆਪਣਿਆ, ਕੱਲ ਥੀ ਇੱਕ ਮਿੰਟ ਟਕਰਿਆ ਬਾਬਾ, ਸਹੀ ਹੈ। ਕਹਿੰਦਾ ਉਰਾ ਕਾਫੇ ਪੀਣ ਚਲੀਏ, ਸਹੀ ਹੈ। ਮੈਂ ਕਿਹਾ φίλε, εγώ δεν μπορώ, εγώ κάνει δουλειά, τίποτα άλλο. Λέει έλα, δύο λεπτά. Λέει φίλε.
Punjabi ਗੱਲ ਕਰੋ।
ਹਾਂ, ਸਹੀ ਹੈ। ਮੈਂ ਉਹਨਾਂ ਆਖਿਆ ਵਾ ਮੈਂ ਨਹੀਂ ਕਰ ਸਕਦਾ ਕੋ ਤੇਰੇ ਨਾਲ। ਵਾ ਮੇਰੀ ਉਮਰ ਕਿੰਨੀ ਹੈ? ਅਠਾਰਾਂ।
ਸਹੀ ਹੈ।
ਅਠਾਰਾਂ ਸਾਲ ਮੇਰੀ ਉਮਰ ਹੈ, ਸਹੀ ਹੈ। ਮੈਂ ਕਿਹਾ ਠੀਕ ਹੈ, ਅਸੀਂ ਆਪਣੀ ਮਜ਼ਦੂਰੀ ਕਰਨ ਆਏ ਹਾਂ, ਮਜ਼ਦੂਰੀ ਕਰਨੀ ਹੈ, ਸਾਡਾ ਨਹੀਂ ਹੱਕ ਹੈ ਅਸੀਂ ਇਸ ਕੰਮਾਂ ਹੀ ਵੜਨੇ ਦਾ। ਆਂਦਾ ਪਾਕਿਸਤਾਨੀ ਹੋਰ ਵੀ ਮੁੰਡੇ ਕਰਦੇ ਨੇ, ਮੇਰੇ ਕੋਲ ਪੈਸੇ ਲੈਂਦੇ ਨੇ, ਇੰਝ ਤੂੰ ਵੀ ਪੈਸੇ ਲੈ ਲੈ। ਮੈਂ ਉਹਨਾਂ ਆਖਿਆ ਵਾ ਮੈਂ ਕੰਮ ਕਰਕੇ ਆਇਆ, ਮੈਂ ਪੈਸੇ ਬਹੁਤ ਜ਼ਿਆਦਾ ਕਮਾ ਕੇ ਆਂਦੇ ਨੇ, ਸਹੀ ਹੈ।
ਉਮਰ ਕਿੰਨੀ ਸੀ ਉਸ ਬਾਬੇ ਦੀ?
ਐਸੀ ਉਹਦੀ ਕੋਈ ਸੱਤਰ ਕੁ ਸਾਲ ਉਮਰ ਹੈ।
ਸੱਤਰ ਸਾਲ ਉਮਰ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਮੈਂ ਤੇ ਇਹ ਪੈਗਾਮ ਦੇਣਾ ਚਾਹੁੰਦਾ ਕਿ ਜਿਹੜੀ ਨਵੇਂ ਮੁੰਡੇ ਆਉਂਦੇ ਨੇ, ਠੀਕ ਹੈ, ਸਾਨੂੰ ਤੇ ਇੰਨੀ ਦੇਰ ਹੋ ਗਈ, ਛੇ ਸੱਤ ਸਾਲ ਹੋ ਗਏ ਨੇ, ਤੇ ਉਹਨਾਂ ਨੂੰ ਇਹ ਇਹਤਿਆਤ ਕਰਨੀ ਚਾਹੀਦੀ ਹੈ।
ਨੇੜੇ ਹੋ ਜਾਓ।
ਮਿਲਦੇ ਨੇ ਅਕਸਰ ਟ੍ਰੇਨ ਦੇ ਵਿੱਚ ਮਿਲਦੇ ਨੇ, ਅਸੀਂ ਅਨਫਾਲੋ ਕਰ ਦਿੰਦੇ ਹਾਂ। ਬੜੀ ਦਫਾ ਮੈਨੂੰ ਵੀ ਮਿਲੇ ਨੇ, ਮੈਂ ਟ੍ਰੇਨ 'ਚ ਕੰਮ ਤੇ ਜਾਂਦਾ ਵਾਂ, ਟ੍ਰੇਨ ਦੇ ਦੌਰਾਨ ਮਿਲਦੇ ਨੇ, ਸੁਬਾਹ ਕਦੀ ਮਿਲ ਗਏ, ਕਦੀ ਰਾਤ ਨੂੰ ਮਿਲ ਗਏ, ਲੇਕਿਨ ਮੇਰਾ
ਜੀ, ਟੌਪਿਕ ਇਹ ਹੀ ਹੈ ਜੀ, ਇੱਥੇ ਜਿਹੜੇ ਬਾਬੇ ਨੇ, ਜਿਹੜੇ ਸਾਡੇ ਜਿੰਨੇ ਲੋਕ ਆਉਂਦੇ ਨੇ ਇੱਥੇ, ਸਹੀ, ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈ, ਕੰਮ ਨਹੀਂ ਹੈ, ਬਿਲਕੁਲ ਮਜ਼ਦੂਰੀ ਨਹੀਂ ਹੈ, ਉਹ ਇੱਥੇ ਆ ਕੇ ਬਹਿੰਦੇ ਨੇ ਆਪਣਾ ਟੈਨਸ਼ਨਾਂ ਦੇ ਵਿੱਚ, ਲੈ ਟੈਨਸ਼ਨਾਂ ਦੇ ਵਿੱਚ, ਤੇ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਨੇ, ਕੋਈ ਕਾਫੇ ਦਾ ਲਾਲਚ ਦਿੰਦੇ ਨੇ, ਤੇ ਲਵਾ ਖੂਨ ਹੁੰਦਾ ਵਿਚਾਰੇ, ਨਾਲੇ ਗੁਰਬਤ ਦੇ ਮਾਰੇ ਨੇ, ਸਭ ਤੋਂ ਵੱਡੀ ਮੇਨ ਗੱਲ ਕੰਮ ਨਹੀਂ ਹੈ। ਜਿਨ੍ਹਾਂ ਕੋਲ ਪੇਪਰ ਨਹੀਂ ਹੈ, ਜਿਨ੍ਹਾਂ ਕੋਲ ਕਾਗਜ਼ ਨਹੀਂ ਹੈ, ਉਹਨਾਂ ਕੀ ਕਰਨਾ ਵਿਚਾਰਿਆਂ?
ਮਜਬੂਰੀ ਦਾ ਫਾਇਦਾ ਉਠਾਉਂਦੇ।
ਮਜਬੂਰੀ ਦਾ ਲੋਕ ਫਾਇਦਾ ਉਠਾਉਂਦੇ ਨੇ ਔਰ ਗਲਤ ਕਰਦੇ ਨੇ ਯਾਰ, ਸਹੀ ਹੈ। ਇਹ ਸਾਡੇ ਨਾ ਸਾਡਾ ਇਸਲਾਮ ਇਜਾਜ਼ਤ ਦਿੰਦਾ ਹੈ, ਸਹੀ। ਲੋਕ ਲੋਕ ਕਰਦੇ ਨੇ, ਲੇਕਿਨ ਮਜਬੂਰੀ ਦੇ ਵਾਸਤੇ ਕਰਦੇ ਨੇ।
ਸਹੀ ਹੈ।
ਇਹ ਸਾਡਾ
ਅੱਛਾ, ਜ਼ਿਆਦਾਤਰ ਕਿਸ ਜਗ੍ਹਾ ਤੇ ਜ਼ਿਆਦਾਤਰ ਇਹ ਲੋਕ ਹੁੰਦੇ ਨੇ, ਤਾਂ ਕਿ ਜਿਹੜੇ ਨ- ਲੋਕ ਵੇਖਣ ਡਏ ਨੇ ਜਾਂ ਬੱਚੇ ਜਿਹੜੇ ਸੈਂਟਰ ਚ ਆਉਣ, ਸ਼ਹਿਰ ਚ ਆਉਣ, ਉਹਨਾਂ ਨੂੰ ਪਤਾ ਹੋਵੇ, ਉਹ ਜ਼ਰਾ ਥੋੜੀ ਇਹਤਿਆਤ ਕਰਨ।
ਇਹ ਸਰ ਜੀ, ਇਹ ਥੀਨੇ ਦੀ ਕੋਈ ਜਗ੍ਹਾ ਐਸੀ ਨਹੀਂ ਜਿੱਥੇ ਬਾਬੇ ਨਹੀਂ ਲੱਭਣ ਤੁਹਾਨੂੰ।
ਅੱਛਾ ਜੀ।
ਹਰ ਜਗ੍ਹਾ ਤੇ ਹੀ ਨੇ, ਹਰ ਜਗ੍ਹਾ ਤੇ।
ਸਹੀ ਹੈ।
ਤੇ ਇੱਥੇ ਜਿਨ੍ਹਾਂ ਕੋਲ, ਚਲੋ ਅਸੀਂ ਤਾਂ ਅਲਹਮਦੁਲਿਲਾ ਕੰਮ ਲੱਗੇ ਆ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈ, ਪੇਪਰ ਨਹੀਂ ਹੈ, ਤੇ ਪੇਪਰਾਂ ਤੋਂ ਬਗੈਰ ਕੰਮ ਨਹੀਂ ਰੱਖਦੇ, ਠੀਕ ਹੈ। ਉਹਨਾਂ ਮਕਾਨਾਂ ਦੇ ਕਿਰਾਏ ਦੇਣੇ, ਖਰਚੇ ਦੇਣੇ, ਪਿੱਛੇ ਹੀ ਫੈਮਿਲੀ, ਪਤਾ ਨਹੀਂ ਕਿਹੜੇ ਹਾਲਾਤ 'ਚ ਇਨਸਾਨ ਆਇਆ ਹੁੰਦਾ ਹੈ। ਕੋਈ ਆਪਣਾ ਜ਼ੇਵਰ ਵੇਚ ਕੇ ਆਂਦਾ, ਕੋਈ ਜ਼ਮੀਨ ਵੇਚ ਕੇ ਆਂਦਾ, ਕਿਸੇ ਨੂੰ ਕੋਈ ਨਹੀਂ ਇਲਮ ਹੈ ਅੰਦਰ ਦਾ। ਉਹ ਜਿਹਦਾ ਬੀਤਦੀ ਉਹਨੂੰ ਸਭ ਤੋਂ ਬਿਹਤਰ ਪਤਾ ਹੁੰਦਾ ਜੀ, ਤੇ ਲਿਹਾਜ਼ਾ ਇਸ ਚੀਜ਼ ਦਾ ਮਜਬੂਰੀ ਦਾ ਫਾਇਦਾ ਚੁੱਕਦੇ ਨੇ ਇੱਥੇ।
ਠੀਕ। ਔਰ ਜ਼ਿਆਦਾਤਰ ਇਹ ਜਿਹੜੇ ਬਾਬੇ ਨੇ, ਬਜ਼ੁਰਗ ਨੇ, ਇਹਨਾਂ ਦੀ ਉਮਰਾਂ ਕੀ ਹੁੰਦੀਆਂ ਨੇ?
ਇਹਨਾਂ ਦੀ ਏਜ ਸੱਠ ਤੋਂ ਸੱਤਰ, ਪਝੱਤਰ, ਪੰਜਾਹ ਤੋਂ ਉੱਤੇ ਉੱਤੇ ਨੇ।
ਪੰਜਾਹ ਦੇ ਉੱਤੇ ਉੱਤੇ।
ਹਾਂ, ਨਹੀਂ ਹੈ ਨੇ, ਚਾਲੀ ਵੀ ਹੈ ਨੇ, ਸਹੀ ਹੈ।
ਯਾਨੀ ਯੰਗ ਲੋਕ ਵੀ ਨੇ।
ਯੰਗ ਲੋਕ ਵੀ ਆਏ ਨੇ ਇੱਥੇ।
ਪੱਚੀ ਸਾਲ ਤੁਹਾਨੂੰ ਇੱਥੇ ਹੋ ਗਏ ਨੇ, ਥੋੜਾ ਜਿਹਾ ਨਵੀਂ ਜਨਰੇਸ਼ਨ ਨੂੰ ਦੱਸੋ ਕਿਵੇਂ ਇਹਤਿਆਤ ਕਰ ਸਕਦੇ ਨੇ ਔਰ ਕਿਵੇਂ ਕਿਵੇਂ ਇਹਨਾਂ ਨੂੰ ਵਰਗਲਾਇਆ ਜਾਂਦਾ ਹੈ।
ਇਹਤਿਆਤ ਇਹ ਹੈ ਕਿ ਸਾਡਾ ਦੀਨ ਸਿੱਧੀ ਗੱਲ ਫਰਮਾਂਦਾ ਕਿ ਬੁਰੇ ਕੰਮ ਤੇ ਬੁਰੀ ਚੀਜ਼ ਤੋਂ ਬਚੋ।
ਸਹੀ ਬਾਤ।
ਤੇ ਜਿਹੜੇ ਮੇਰੇ ਬੱਚੇ ਨੇ, ਦੋਸਤ ਭਰਾ ਆਉਂਦੇ ਨੇ ਇੱਥੇ, ਆਪਣੀ ਇਹਤਿਆਤ ਕਰਨ। ਉਹ ਤੇ ਤੁਹਾਨੂੰ ਮੁਖ਼ਤਲਿਫ ਆਫਰਾਂ ਦੇਣ ਦੇ, ਆਖਣ ਦੇ ਕੰਮ ਹੈ ਹੀ, ਬਾਜ਼ ਔਕਾਤ ਤੁਹਾਨੂੰ ਆਖਣ ਦੇ ਇੱਕ ਦੋਮੀ ਦੁਲੀਆ ਹੈ ਲਪਾ ਮੈਂ।
ਸਹੀ।
ਤੋ ਇਸ ਲਈ ਬਿਹਤਰ ਹੈ ਕਿ ਉਸ ਉਸ ਉਹਦੇ ਕੋਲੋਂ ਬਚਣ ਜਿਤਨਾ ਬਚ ਸਕਦੇ ਨੇ। ਤੁਸੀਂ ਆਪਣਾ ਡੰਕੀ ਲਾ ਕੇ ਆਉਂਦੇ ਹੋ, ਘੱਟ ਤੋਂ ਘੱਟ ਦਸ ਬਾਰਾਂ ਲੱਖ ਦੇ ਕੇ ਆਉਂਦੇ ਹੋ। ਤੇ ਦੂਜੀ ਇਹ ਚੀਜ਼ ਜਿਹੜਾ ਕੰਮ ਕਰਾਉਂਦੇ ਨੇ, ਇਹ ਹਰਾਮ ਹੈ ਸਾਡੇ ਮਜ਼ਹਬ ਵਿੱਚ।
ਸਹੀ ਬਾਤ ਹੈ। ਅੱਛਾ, ਜ਼ਿਆਦਾਤਰ ਜਿਹੜੇ ਲੋਕ ਨੇ ਭਾਈ, ਇਹ ਦੱਸੋ ਕਿ ਉਹ ਇਸ ਜਗ੍ਹਾ ਤੇ ਪਾਏ ਜਾਂਦੇ ਨੇ ਟ੍ਰੇਨਾਂ 'ਚ ਜਾਂ ਬੱਸਾਂ 'ਚ? ਜਿਹੜੇ ਲੋਕ ਜਿਹੜੇ ਕੱਲ੍ਹ ਨੂੰ ਆਉਣਗੇ ਇੱਥੇ ਜਾਂ ਬੱਚੇ ਜਿਹੜੇ ਅਮੋਨੀਆ ਨਹੀਂ ਆਏ, ਉਹਨਾਂ ਨੂੰ ਪਤਾ ਹੋਵੇ ਕਿ ਕਿਹੜੀ ਕਿਹੜੀ ਜਗ੍ਹਾ ਤੇ ਇਹ ਚੀਜ਼ ਪਾਈ ਜਾਂਦੀ ਹੈ, ਜ਼ਿਆਦਾਤਰ ਇਹ ਲੋਕ ਮਿਲਦੇ ਨੇ।
ਇਹ ਲੋਕ ਇੱਥੇ ਮੋਨੀਆ ਮਿਲਣ ਦੇ, ਉਸ ਤੋਂ ਬਾਅਦ ਪ੍ਰਿਆ ਸਟੇਸ਼ਨ ਤੇ, ਪਲਾਤੀਆ ਕਫੀਸੀਆ, ਅਤੀਕੀ ਸਟੇਸ਼ਨ ਤੇ, ਜ਼- ਬੱਸਾਂ ਤੇ ਵੀ ਮਿਲਣ ਦੇ।
ਟ੍ਰੇਨਾਂ 'ਚ ਵੀ ਮਿਲਣ?
ਮਿਲਦੇ ਨੇ।
ਸਹੀ।
ਇਸ਼ਾਰਾ ਕਰਦੇ ਨੇ ਬੰਦੇ ਨੂੰ, ਯਾਨੀ ਕਿ ਵਰਗਲਾਉਂਦੇ ਨੇ।
ਸਹੀ ਹੈ। ਜ਼ਿਆਦਾਤਰ ਕਿਸ ਉਮਰ ਦੇ ਲੋਕ ਹੁੰਦੇ ਨੇ?
ਇਹ ਜ਼ਿਆਦਾਤਰ ਤੇ ਏਜ ਏਜ ਹੁੰਦੇ ਜੇ।
ਏਜਡ ਹੁੰਦੇ ਨੇ।
ਯਾਨੀ ਕਿ ਪਲੱਸ ਸੱਠ, ਬਾਸਠ।
ਹਾਂ।
ਜੀ ਬਿਲਕੁਲ ਹੀ ਭਾਈ ਜੀ, ਸੱਚ ਹੈ। ਇੱਥੇ ਨਾ ਇਹ ਜਿਹੜੇ ਗ੍ਰੀਕ ਲੋਕ ਨੇ ਇੱਥੇ, ਇਹਨਾਂ ਸਾਨੂੰ ਇੰਝ ਹੀ ਸਮਝਿਆ ਜਿਵੇਂ ਅਸੀਂ ਬਿਲਕੁਲ ਨਹਿਲਾਂ ਕਚਰਾ। ਹੁਣ ਵੇਖ ਲਓ, ਸਾਡੇ ਮੁੰਡੇ ਪਾਰੇ ਗਿੱਲੇ ਦਾ ਕੰਮ ਇੱਥੇ ਕਰਦੇ, ਸੋਹਣਾ ਕੰਮ। ਬਾਕੀ ਇਹ ਮਰ ਗਏ ਨੇ। ਤੁਸੀਂ ਆਪ ਵੀ ਸੋਸ਼ਲ ਮੀਡੀਆ ਤੇ ਚੈੱਕ ਕਰਦੇ ਹੋਣੇ ਹੋ, ਬੜੇ ਬੜੇ ਗੰਦੇ ਕਮੈਂਟ ਕਰ ਰਹੇ ਨੇ। ਕੀ ਹੈ ਜੀ, ਪਾਕਿਸਤਾਨੀ ਡਿਲੀਵਰੀ ਦਾ ਕੰਮ ਕਰਨ ਲੱਗ ਪਏ ਨੇ। ਬਾਕੀ ਮੇਰਾ ਪਾਕਿਸਤਾਨੀ ਭਰਾਵਾਂ ਅੱਗੇ ਇਹੀ ਮੈਸੇਜ ਹੈ ਕਿ ਚੰਗਾ ਕੰਮ ਕਰਨ, ਆਪਣਾ ਫੈਕਟਰੀਆਂ 'ਚ ਕੰਮ ਕਰਨ, ਕੋਸ਼ਿਸ਼ ਕਰਨ, ਆਪਣਾ ਮਿਹਨਤ ਮਜ਼ਦੂਰੀ ਕਰਨ। ਇਹ ਵਿੱਚੋਂ ਹੁਣ ਇਹ ਇਹਨਾਂ ਸਾਨੂੰ ਸਮਝਿਆ ਕਿ ਇਹਨਾਂ ਸਿਰਫ ਮਿੱਟੀ ਦੀ ਕੰਮ ਕਰਨਾ, ਜ਼ਿਮੀਂਦਾਰੀ ਕਰਨਾ, ਬਾਕੀ ਨਹੀਂ। ਤੁਸੀਂ ਕੋਸ਼ਿਸ਼ ਕਰੋ, ਚੰਗਾ ਕੰਮ ਹੀ ਲੱਭੇਗਾ ਜੀ। ਭਾਈ ਜੀ, ਭਾਈ ਬਿਲਕੁਲ ਹੀ ਥੋੜੇ ਜਿਹੇ ਪੈਸੇ ਦੀ ਵਜ੍ਹਾ ਤੋਂ ਬੰਦੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਤੇ ਇਹਨਾਂ ਨਾਲ ਬੰਦਾ ਬਚ ਕੇ ਰਹਿਣਾ। ਆਪਣੇ ਭਰਾਵਾਂ ਕੀ ਮੈਸੇਜ ਹੈ, ਅਸੀਂ ਵੀ ਬਚ ਕੇ ਰਹਿਣਾ।
ਖਾ ਲਵੇ ਲੇਕਿਨ ਇੱਜ਼ਤ
ਜੀ ਇੱਜ਼ਤ ਦੀ ਖਾ ਲਓ, ਕਿਉਂਕਿ ਇਹਨਾਂ ਭੈਣ ਜੋ ਬਿਮਾਰ ਨੂੰ ਤੁਹਾਨੂੰ ਪਤਾ ਕਿੰਨੀਆਂ ਬਿਮਾਰੀਆਂ ਨੇ, ਤੇ ਕੋਸ਼ਿਸ਼ ਕਰਨ ਇਹਨਾਂ ਤੋਂ ਬਚ ਕੇ ਰਹਿਣਾ।
यहाँ पे बच्चों की मजबूरियों से फ़ायदा उठाया जाता है और जितने भी लोगों को आपने सुना है, इन तमाम लोगों के एक्सपीरियंस हैं। बहुत ज़्यादा लोग हिचकिचा रहे हैं, कैमरे की दूसरी साइड पे खड़े हैं, वो बात नहीं कर सकते, लेकिन यहाँ पे बड़ा आम है। सो जितने भी लोग यहाँ पे रह रहे हैं या कल को आएंगे, एहतियात करें। अमोनिया में, ट्रेन और बसों में अगर कोई आपके साथ इस तरह बात करता है, कोल्ड पर्सन है, तो आपको आपके नॉलेज में होना चाहिए कि ये बंदा हो सकता है आपका मिस यूज़ करे। यकीनन आप लोगों को नॉलेज।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ, ਇਸ ਵੀਡੀਓ ਤੇ ਰਿਐਕਸ਼ਨ ਦੇਣ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਅਸੀਂ ਆਪਣੇ ਭਰਾਵਾਂ ਨੂੰ ਅਵੇਅਰਨੈਸ ਦੇ ਸਕੀਏ, ਉਹਨਾਂ ਨੂੰ ਅਵੇਅਰ ਕਰ ਸਕੀਏ ਕਿ ਅਗਰ ਉਹ ਗ੍ਰੀਸ ਜਾਂ ਇਸ ਤੋਂ ਇਲਾਵਾ ਵੀ ਕਿਸੇ ਮੁਲਕ ਦੇ ਅੰਦਰ ਜਾਂਦਾ ਹੈ, ਹਰ ਮੁਲਕ ਦੇ ਅੰਦਰ ਇੰਜ ਦੇ ਘਟੀਆ ਤੇ ਭੇੜੀਏ ਇਨਸਾਨ ਮੌਜੂਦ ਨੇ, ਭੇੜੀਆਂ ਦੀ ਸ਼ਕਲਾਂ ਦੇ ਵਿੱਚ ਇਨਸਾਨ ਮੌਜੂਦ ਨੇ, ਜਿਹੜੇ ਬੁਲਾ ਕੇ, ਫੁਸਲਾ ਕੇ, ਕੰਮ ਦਾ ਲਾਰਾ ਲਾ ਕੇ, ਕੰਮ ਦਾ ਕਹਿ ਕੇ ਗਲਤ ਕਾਰੀਆਂ ਕਰਦੇ ਨੇ, ਗਲਤ ਹਰਕਤਾਂ ਕਰਦੇ ਨੇ, ਜ਼ਿਆਦਤੀਆਂ ਕਰਦੇ ਨੇ। ਤੇ ਅਸੀਂ ਦੇਖ ਰਹੇ ਹਾਂ ਕਿ ਗ੍ਰੀਸ ਦੇ ਅੰਦਰ ਸਾਡੇ ਮੁਸਲਮਾਨ ਭਰਾ ਵੀ ਨੇ, ਸਿੱਖ ਭਰਾ ਵੀ ਨੇ, ਹਿੰਦੂ ਵੀ ਬਹੁਤ ਜ਼ਿਆਦਾ ਨੇ। ਤੇ ਉੱਥੇ ਬੱਚਿਆਂ ਨੂੰ ਕੰਮਾਂ ਦਾ ਕਹਿ ਕੇ ਉਹਨਾਂ ਦੇ ਨਾਲ ਜ਼ਿਆਦਤੀ ਕਰਨੀ, ਉਹਨਾਂ ਦੇ ਨਾਲ ਗਲਤ ਹਰਕਤਾਂ ਕਰਨੀਆਂ, ਇਹ ਇਨਸਾਨੀਅਤ ਤੇ ਨਹੀਂ ਹੈ, ਇਹ ਬਹੁਤ ਘਟੀਆ ਤਰੀਨ ਹਰਕਤ ਹੈ। ਤੇ ਇਸ ਵੀਡੀਓ ਦਾ ਇੱਕ ਹੀ ਮਕਸਦ ਹੈ ਕਿ ਆਪਣੇ ਭਰਾਵਾਂ ਨੂੰ ਅਸੀਂ ਅਵੇਅਰ ਕਰ ਸਕੀਏ ਕਿ ਅਗਰ ਕੋਈ ਕਿਸੇ ਵੀ ਮੁਲਕ ਦੇ ਅੰਦਰ ਜਾਂਦਾ ਹੈ ਤੇ ਉਹ ਅਵੇਅਰ ਹੋ ਸਕੇ ਕਿ ਉਹਨੇ ਕਿਹੜੀਆਂ ਚੀਜ਼ਾਂ ਤੋਂ ਬਚਣਾ ਹੈ, ਉਹਨੇ ਕਿਹੜੀਆਂ ਚੀਜ਼ਾਂ ਤੋਂ ਉੱਥੇ ਜਾ ਕੇ ਕਿਹੜੇ ਲੋਕਾਂ ਕੋ ਉਹਨਾਂ ਨੇ ਉਹਨੇ ਇਗਨੋਰ ਕਰਨਾ ਹੈ, ਕਿਹੜੇ ਲੋਕਾਂ ਨੂੰ ਦੇਖ ਕੇ ਵੀ ਇਗਨੋਰ ਕਰਨਾ ਹੈ। ਬੰਦੇ ਨੂੰ ਪਤਾ ਚੱਲ ਜਾਂਦਾ ਹੈ ਅੱਛੇ ਟੱਚ ਦਾ ਵੀ ਤੇ ਬੈਡ ਟੱਚ ਦਾ ਵੀ। ਤੇ ਐਸੇ ਜੀ ਅੱਜ ਦੀ ਵੀਡੀਓ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।